ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਗੁਰਾਇਆ ਪੁਲਿਸ ਵੱਲੋਂ ਸ਼ਹਿਰ ਅੰਦਰ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਵਿਸ਼ੇਸ਼ ਨਾਕੇਬੰਦੀ ਕੀਤੀ ਗਈ। ਇਸ ਮੌਕੇ ਜਿੱਥੇ ਆਉਣ ਜਾਣ ਵਾਲੇ ਰਾਗੀਰਾ ਦੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਕਈ ਵਾਹਨਾਂ ਦੇ ਚਲਾਣ ਵੀ ਕੱਟੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਇਹ ਅਭਿਆਨ ਇਸੇ ਤਰ੍ਹਾਂ ਜਾਰੀ ਰੱਖਿਆ ਜਾਵੇਗਾ। ਜਦਕਿ ਉਹਨਾਂ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਕਾਗਜ਼ ਪੱਤਰ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਸੈਣੀ ਪਵੇ। ਅੱਜ ਜੋ ਮਾਂ ਜੋ ਡੀਏ ਸਾਹਿਬ ਮਾਂ ਜੋ ਐਸਐਸਪੀ ਸਾਹਿਬ ਜੀ ਵੱਲੋਂ ਜਿਹੜਾ ਕਿ ਨਾਕਾਬੰਦੀ ਕੀਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ ਤੇ ਅੱਜ ਜਲੰਧਰ ਜ਼ਿਲ੍ਹਾ ਦੇ ਹੱਤੇ ਵਿੱਚ ਗਰਾں ਥਾਣੇ ਸੌੜੀਨ ਫਲੋਰ ਦੇ ਵਿੱਚ ਜਿਹੜੀ ਕਿ ਨਾਕਾਬੰਦੀ ਕੀਤੀ ਗਈ ਹੈ ਆਈਆਰਬੀ ਟੀਮਾਂ ਟ੍ਰੈਫਿਕ ਸਟਾਫ ਵੱਲੋਂ ਤੇ ਪੀਐਸ ਗਰਾں ਵੱਲੋਂ ਉਹਨਾਂ ਦੇ ਸਮੂਚੇ ਸਟਾਫ ਵੱਲੋਂ ਨਾਕਾਬੰਦੀ ਕਰਕੇ ਅੰਡਰਵੇਜ ਗਰਾں ਜਿਹੜੇ ਕਿ 20 ਦੇ ਕਰੀਬ ਟਾਫਲ ਚਲਾਨ ਕੀਤੇ ਗਏ ਹਨ ਤੇ ਇਹਦੇ ਵਿੱਚ ਪ੍ਰੇਪੇਰਿੰਗ ਵਿਦਆਉਟ ਨੰਬਰ ਪਲੇਟ ਵਿਦਆਉਟ ਹੈਲਮਟ ਤੇ ਹੋਰ ਅਲੱਗ-ਅਲੱਗ ਘਰਾਮਾ ਦੇ ਮੁਤਾਬਕ ਜਿਹੜੇ ਕੇ ਚਲਾਣ ਕੀਤੇ ਗਏ ਹਨ ਤੇ ਜਿਹੜੇ 25 ਤੋਂ 30 ਦੇ ਕਰੀਬ ਜਿਹੜੇ ਕੇ ਸ਼ੱਕੀ ਪੁਰਸ਼ ਚੈੱਕ ਕੀਤੇ ਗਏ ਹਨ ਤੇ ਜਿਹੜੀਆਂ 30 ਤੋਂ 35 ਦੇ ਕਰੀਬ ਜਿਹੜੀਆਂ 4-ਵੀਲਰ ਗੱਡੀਆਂ ਕਾਰਾਂ ਚੈੱਕ ਕੀਤੀਆਂ ਜਾਂ ਤੇ ਉਹਦੇ ਵਿੱਚ ਤਕਰੀਬਨ 20 ਦੇ ਕਰੀਬ ਟ੍ਰੈਫਿਕ ਚਲਾਣ ਕੀਤੇ ਗਏ ਹਨ ਤੇ ਉਹ ਆਪਣੇ ਜਿੰਨੇ ਵੀ ਪਬਲਿਕ ਆਪਣੇ ਲੋਕ ਮਿਕਰ ਦੀ ਆ ਮੈਂ ਗਰਾਹ ਸ਼ਹਿਰ ਦੇ ਨਿਵਾਸੀ ਨੂੰ ਬੇਦੀ ਕਰਾਂਗਾ ਕਿ ਟ੍ਰੈਫਿਕ ਦੇ ਰੂਲਾ ਨੂੰ ਫੋਲੋ ਕਰੋ ਹੈਲਮਟ ਪਾ ਕੇ ਰੱਖੋ ਕਾਰ ਦੇ ਵਿੱਚ ਸੀਟ ਬੈਲਟ ਦੀ ਵਰਤੋਂ ਕਰੋ ਤੇ ਆਪਣੇ ਪੇਪਰ ਪੂਰੇ ਰੱਖੋ ਤਾਂ ਜੋ ਜਿਹੜੀ ਹੈ ওভার ਸਪੀਡ ਆ ওভার ਸਪੀਡ ਤੇ ਜਿਹੜੀ ਹੈ ਬਹੁਤ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਗੱਡੀਆਂ ਦੀ ਆਪਣੇ ਗੱਡੀਆਂ ਨੂੰ ਸਪੀਡ ਦੀ ਲਿਮਟ ਵਿੱਚ ਚਲਾਓ ਤਾਂ ਜੋ ਐਕਸੀਡੈਂਟ ਘੱਟ ਹੋਵੇ ਤੇ ਇੱਕ ਨਸ਼ੇ ਦੀ ਵਰਤੋਂ ਘੱਟ ਕਰੋ ਨਸ਼ਾ ਤੋਂ ਪਰਹੇਜ਼ ਰੱਖੋ ਕੋਈ ਵੀ ਵਿਅਕਤੀ ਚਾਹੇ 2-ਵੀਲਰ ਚਾਹੇ 4-ਵੀਲਰ ਆ ਨਸ਼ੇ ਦਾ ਪ੍ਰਯੋਗ ਕਰਕੇ ਕੋਈ ਵੀ ਵਿਅਕਤੀ ਗੱਡੀ ਨਾ ਚਲਾਵੇ ਅੱਜ ਜੋ ਮਾਨਯੋਗ ਡੀਏ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਜਿਹੜਾ ਕਿ ਨਾਕਾਬੰਦੀ ਕੀਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ ਤੇ ਅੱਜ ਜਲੰਧਰ ਜ਼ਿਲ੍ਹਾ ਦੇ ਹੱਥੇ ਵਿੱਚ ਗਰਾ ਖਾਣੇ ਸੌਵਲੀ ਜਨ ਫਲੋਰ ਦੇ ਵਿੱਚ ਜਿਹੜੀ ਕਿ ਨਾਕਾਬੰਦੀ ਕੀਤੀ ਗਈ ਹੈ ਈਆਰਵੀ ਟੀਮਾਂ ਤੇ ਟ੍ਰੈਫਿਕ ਸਟਾਫ ਵੱਲੋਂ ਤੇ ਪੀਐਸ ਗਰਾਮ ਵੱਲੋਂ ਉਹਨਾਂ ਦੇ ਸਮੰਚੇ ਸਟਾਫ ਵੱਲੋਂ ਨਾਕਾਬੰਦੀ ਕਰਕੇ ਅੰਡਰਬ੍ਰਿਜ ਦੇ ਗਰਾਮ ਜਿਹੜੇ ਕਿ 20 ਦੇ ਕਰੀਬ ਤਫਲ ਚਲਾਣ ਕੀਤੇ ਗਏ ਹਨ ਤੇ ਇਹਦੇ ਵਿੱਚ ਪੇਪਰ ਰਾਈਡਿੰਗ ਵਿਦਾਉਟ ਨੰਬਰ ਪਲੇਟ ਵਿਦਾਉਟ ਹੈਲਮਟ ਤੇ ਹੋਰ ਅਲੱਗ-ਅਲੱਗ ਤਰਾਮਾ ਦੇ ਮਦਾਵਕ ਜਿਹੜੇ ਕਿ ਚਲਾਣ ਕੀਤੇ ਗਏ ਹਨ ਤੇ ਜਿਹੜੇ 25 ਤੋਂ 30 ਦੇ ਕਰੀਬ ਜਿਹੜੇ ਕਿ ਛੱਕੀ ਪੁਰਸ਼ ਚੇਕੀਤੇ ਗਏ ਹਨ ਤੇ ਜਿਹੜੀਆਂ 30 ਤੋਂ 35 ਦੇ ਕਰੀਬ ਜਿਹੜੀਆਂ 4-ਵੀਲਰ ਗੱਡੀਆਂ ਕਾਰਾਂ ਚੇਕੀਤੀਆਂ ਤੇ ਉਹਦੇ ਵਿੱਚ ਤਕਰੀਬਨ 20 ਦੇ ਕਰੀਬ ਟ੍ਰੈਫਿਕ ਜਲਾਨ ਕੀਤੇ ਗਏ ਹਨ ਤੇ ਉਹ ਆਪਣੇ ਜਿੰਨੇ ਵੀ ਪਬਲਿਕ ਆਪਣੇ ਲੋਕ ਵਿਚਰ ਦੀ ਆ ਮੈਂ ਗਰਾਹ ਸ਼ਹਿਰ ਦੇ ਨਿਵਾਸੀ ਨੂੰ ਬੇਦੀ ਕਰਾਂਗਾ ਕਿ ਟ੍ਰੈਫਿਕ ਦੇ ਰੂਲਾਂ ਨੂੰ ਫੋਲੋ ਕਰੋ ਹੈਲਮਟ ਪਾ ਕੇ ਰੱਖੋ ਕਾਰ ਦੇ ਵਿੱਚ ਸੀਟ ਬੈਲਟ ਦੀ ਵਰਤੋਂ ਕਰੋ ਤੇ ਆਪਣੇ ਪੂਪ ਪੇਪਰ ਪੂਰੇ ਰੱਖੋ ਤਾਂ ਜੋ ਜਿਹੜੀ ਹੈ ਓਵਰ ਸਪੀਡ ਆ ਓਵਰ ਸਪੀਡ ਤੇ ਜਿਹੜੀ ਹੈ ਬਹੁਤ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਗੱਡੀਆਂ ਦੀ ਆਪਣੇ ਗੱਡੀਆਂ ਨੂੰ ਸਪੀਡ ਦੀ ਲਿਮਟ ਵਿੱਚ ਚਲਾਓ ਤਾਂ ਜੋ ਐਕਸੀਡੈਂਟ ਘੱਟ ਹੋਵੇ ਤੇ ਇੱਕ ਨਸ਼ੇ ਦੀ ਵਰਤੋਂ ਘੱਟ ਕਰੋ ਨਸ਼ਾ ਤੋਂ ਪਰਹੇਜ਼ ਰੱਖੋ ਕੋਈ ਵੀ ਵਿਅਕਤੀ ਚਾਹੇ 2-ਵੀਲਰ ਚਾਹੇ 4-ਵੀਲਰ ਆ ਨਸ਼ੇ ਦਾ ਪ੍ਰਯੋਗ ਕਰਕੇ ਕੋਈ ਵੀ ਵਿਅਕਤੀ ਗੱਡੀ ਨਾ ਚਲਾਵੇ